ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਨੀ ਆ ਸਾਰੇ ਨੌਜਵਾਨਾਂ ਨੂੰ, ਸਾਡੇ ਭੈਣਾਂ, ਭਰਾਵਾਂ, ਵੀਰਾਂ, ਬਜ਼ੁਰਗਾਂ ਨੂੰ, 13 ਤਰੀਕ ਜਾਣੀ ਕਿ ਪਰਸੋਂ ਨੂੰ ਆਪਾਂ ਸਾਰੇ ਹੀ ਵੱਡਾ ਜਥਾ ਲੈ ਕੇ ਆ ਰਹੇ ਹਾਂ। ਤੁਹਾਨੂੰ ਸਭ ਨੂੰ ਪਤਾ ਹੀ ਆ, ਸਾਡਾ ਬੁੱਢਾ ਜਰਨੈਲ ਬਾਪੂ ਜਗਜੀਤ ਸਿੰਘ ਡੱਲੇਵਾਲ ਸਾਡਾ ਪੰਜਾਬ ਨੂੰ ਬਚਾਉਣ ਲਈ, ਸਾਡੀ ਕਿਸਾਨੀ ਬਚਾਉਣ ਲਈ, ਸਾਡੀ ਜਵਾਨੀ ਬਚਾਉਣ ਲਈ, ਬਾਈ ਸਾਰੇ ਜਾਣੇ ਵੀਡੀਓ ਬਣਾ ਲਓ, ਜਿੰਨੇ ਵੀ ਤੁਸੀਂ ਖੜੇ ਹੋ ਗਰੁੱਪਾਂ 'ਚ ਪਾ ਦਿਓ। ਸਾਡੀ ਜਵਾਨੀ ਬਚਾਉਣ ਲਈ ਸਾਡਾ ਫਰਜ਼ ਆ, ਸਾਡੇ ਨੌਜਵਾਨਾਂ ਦਾ ਫਰਜ਼ ਆ ਕਿ ਅਸੀਂ ਸਾਰੇ ਜਾਣੇ ਇਸ ਅੰਦੋਲਨ ਦਾ ਹਿੱਸਾ ਬਣੀਏ। ਪਰਸੋਂ ਨੂੰ ਆਪਾਂ 13 ਤਰੀਕ ਨੂੰ ਸੰਗਰੂਰ ਤੋਂ ਇੱਕ ਵੱਡਾ ਜਥਾ ਲੈ ਕੇ ਆ ਰਹੇ ਹਾਂ, ਜਿਹੜਾ ਕਿ ਆਪਣਾ ਇੱਧਰ ਜਿਹੜਾ ਆਪਣਾ ਬਾਈਪਾਸ ਆ, ਪਾਤੜਾਂ ਨੂੰ ਆਉਂਦਾ, ਖਨੌਰੀ ਨੂੰ ਆਉਂਦਾ, ਉਸ ਜਿਹੜਾ ਕਿ ਬਾਈਪਾਸ ਆ, ਉਸ ਪੁਲ ਦੇ ਆਪਾਂ ਥੱਲੇ ਇਕੱਠੇ ਹੋਣਾ ਸਾਰਿਆਂ ਨੇ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, 10:30 ਵਜੇ ਨੌਜਵਾਨੋ, ਇਹ ਮੌਕੇ ਤੇ ਹੁਣ ਜਿਹੜਾ ਪ੍ਰੋਗਰਾਮ ਬਣਿਆ ਦੇਖੋ, ਮਹਿਲਾ ਚੌਂਕ ਵਾਲਾ ਜਿਹੜਾ ਉਹ ਆਪਣਾ ਮਹਿਲਾ ਚੌਂਕ ਵਾਲਾ ਨਹੀਂ, ਇਹ ਦੂਸਰਾ ਹੈ। ਇਹ ਉਸ ਪੁਲ ਦੇ ਥੱਲੇ ਸਾਰਿਆਂ ਨੇ 10:30 ਵਜੇ ਇਕੱਠੇ ਹੋਣਾ ਆਪਾਂ। ਜਿਹੜੇ ਕਿ ਇੱਧਰੋਂ ਅਸੀਂ ਅੱਗੇ ਪਾਤੜਾਂ, ਖਨੌਰੀ, ਜਿਹੜੇ ਵੀ ਇਹ ਲਾਗੇ ਤਾਗੇ ਦੇ ਸਾਰੇ ਪਿੰਡ ਨੇਗੇ, ਸਾਰੇ ਪਿੰਡਾਂ ਦੇ ਨੌਜਵਾਨਾਂ ਨੂੰ ਬੇਨਤੀ ਹੈ, ਨੌਜਵਾਨੋ, 75 ਸਾਲ ਦਾ ਬਜ਼ੁਰਗ ਅੱਜ 16ਵਾਂ ਦਿਨ ਚੱਲ ਰਿਹਾ। ਓਏ 2 ਘੰਟੇ ਰੋਟੀ ਨਾ ਖਾਈਏ, ਆਪਾਂ ਗਾਲਾਂ ਕੱਢਣ ਲੱਗ ਜਾਣਾ ਘਰੇ ਬੇਬਿਆਂ ਨੂੰ ਵੀ ਬੇਬੇ ਰੋਟੀ ਨਹੀਂ ਮਿਲੀ ਸਾਨੂੰ, ਲੇਟ ਹੋ ਗਈ। 16ਵਾਂ ਦਿਨ ਹੋ ਗਿਆ ਅੱਜ, ਜਿਹੜਾ ਕਿ ਤੁਹਾਨੂੰ ਸਮੇਂ ਨੇ ਮਾਫ ਨਹੀਂ ਕਰਨਾ ਨੌਜਵਾਨੋ, ਜੇ ਤੁਸੀਂ ਸਮੇਂ ਦੇ ਵਿੱਚ ਸਮੇਂ ਅਨੁਸਾਰ ਨਿਕਲ ਕੇ ਨਾ ਬਾਹਰ ਆਏ। ਆਓ ਉਸ ਬੁੱਢੇ ਜਰਨੈਲ ਦਾ ਸਾਥ ਦਈਏ। ਪਰਸੋਂ ਨੂੰ ਵੱਡੀ ਗਿਣਤੀ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੀਏ। ਹੁਣ ਜਿਹੜੇ ਜਥੇ ਨੇ ਲਗਾਤਾਰ ਦਿਨ 2-4 ਦਿਨ ਛੱਡ ਕੇ ਲਗਾਤਾਰ ਜਥੇ ਲੈ ਕੇ ਆਇਆ ਕਰਾਂਗੇ। ਆਓ ਨੌਜਵਾਨੋ, ਆਪਾਂ ਇਸ ਅੰਦੋਲਨ ਦਾ ਹਿੱਸਾ ਬਣੀਏ। ਹੁਣ ਤੁਸੀਂ ਸਾਰੇ ਨੌਜਵਾਨ ਮੇਰੇ ਕੋਲੇ ਆ ਕੇ ਪਿੱਟਣ ਲੱਗ ਜਾਂਦੇ ਹੋ, ਬਾਈ ਇੱਥੇ ਸਾਡੇ ਪੈਸੇ ਕਢਾ ਦੇ, ਅਸੀਂ ਪੰਜਾਬ ਦੇ ਵਿੱਚ ਰਹਿ ਕੇ ਕੀ ਕਰੀਏ? ਜੇਕਰ ਸਾਡਾ ਘਰ ਖਰਾਬ ਆ, ਪੰਜਾਬ ਸਵਾਰਨਾ ਵੀ ਤਾਂ ਆਪਾਂ ਹੀ ਆ, ਫਿਰ ਸਵਾਰਿਆ ਕਿਵੇਂ ਜਾਊਗਾ? ਇਹਨਾਂ ਸਰਕਾਰਾਂ ਨਾਲ ਲੜਾਈ ਮੱਥਾ ਲਾ ਕੇ। ਜਿਵੇਂ ਇੱਥੇ ਸਾਡੇ ਬਜ਼ੁਰਗ ਬੈਠੇ ਨੇ, ਸਾਡੇ ਆਹ ਸਾਰੇ ਬਾਈ ਖੜੇ ਨੇ, ਇਹਨਾਂ ਵਾਂਗੂ ਲੜਾਈ ਲੜਨੀ ਸਿੱਖੋ। ਆਓ ਨੌਜਵਾਨੋ, ਪਰਸੋਂ ਨੂੰ ਆਪਾਂ ਵੱਡਾ ਜਥਾ ਲੈ ਕੇ ਆਈਏ, ਬਾਕੀ ਬਾਰੀਆਂ ਬੰਨ੍ਹ ਕੇ ਸਾਰੇ ਜਣੇ ਅੰਦੋਲਨ ਦਾ ਹਿੱਸਾ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।